ਭੰਗਾਣੀ ਦੇ ਮੈਦਾਨ ਦੇ ਅੰਦਰ ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਤੇ ਕੁਝ ਚੇਲੇ ਸ਼ਹੀਦ ਹੋ ਗਏ। ਤੇ ਜਦੋਂ ਮਹਾਰਾਜ ਨੇ ਇਹਦੇ ਤੇ ਬਖਸ਼ਿਸ਼ ਕੀਤੀ, ਅੱਧੀ ਦਸਤਾਰ ਦੇ ਦਿੱਤੀ ਇਹਨੂੰ, ਛੋਟੀ ਕਿਰਪਾਨ ਦੇ ਦਿੱਤੀ ਇਹਨੂੰ, ਕੰਘਾ ਦੇ ਦਿੱਤਾ ਮਹਾਰਾਜ ਨੇ, ਤੇ ਕੰਘੇ ਵਿੱਚ ਜਿਹੜੇ ਅੜੇ ਹੋਏ ਕੇਸ ਸੀ ਉਹ ਕੇਸ ਵੀ ਇਹਨੂੰ ਉਸੇ ਤਰ੍ਹਾਂ ਬਖਸ਼ ਦਿੱਤੇ। ਪੀਰ ਬੁੱਧੂ ਸ਼ਾਹ ਇਹ ਚੀਜ਼ਾਂ ਲੈ ਕੇ ਬੜਾ ਖੁਸ਼ ਹੋ ਗਿਆ। ਕੋਈ ਤਰਕ ਨਹੀਂ ਕੀਤਾ ਕਿ ਮਹਾਰਾਜ ਮੇਰੇ ਤਾਂ ਪੁੱਤਰ ਸ਼ਹੀਦ ਹੋ ਗਏ, ਮੇਰੇ ਚੇਲੇ ਸ਼ਹੀਦ ਹੋ ਗਏ। ਉਹ ਖੁਸ਼ ਹੋਇਆ ਮਹਾਰਾਜ ਦੀਆਂ ਬਖਸ਼ਿਸ਼ਾਂ ਲੈ ਕੇ, ਬਾਰ-ਬਾਰ ਮੱਥੇ ਨੂੰ ਲਾਇਆ, ਇਹ ਸਭ ਕੁਝ ਸਿਰ ਤੇ ਰੱਖਿਆ ਤੇ ਬਹੁਤ ਖੁਸ਼ ਹੋਇਆ। ਭਾਈ ਨੰਦ ਲਾਲ ਜੀ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ ਬਚਨ ਲਿਖਿਆ। ਬਚਨ ਬੜੇ ਲਿਖੇ ਭਾਈ ਨੰਦ ਲਾਲ ਜੀ ਨੇ, ਪਰ ਇੱਕ ਬਚਨ ਇਸ ਤਰ੍ਹਾਂ ਦਾ ਵੀ ਲਿਖਿਆ: ਦੀਨ ਦੁਨੀਆ ਦਰਦ ਕਮੰਦੇ ਆ ਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਜਗਤਾਰ ਮੁਏ ਜਾਰ ਮਾ। ਕਿ ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਦੇ ਕੇਸਾਂ ਦਾ ਇੱਕ ਕੇਸ, ਇਹ ਕੇਸ ਦੇ ਨਾਲ ਦੀਨ ਦੁਨੀਆ ਬੰਨੇ ਹੋਏ। ਇਹ ਇੱਕ ਕੇਸ ਦੀ ਜਿਹੜੀ ਕੀਮਤ ਹੈ ਨਾ, ਜਿਹਨੂੰ ਆਪਾਂ ਮੁੱਲ ਕਹਿੰਦੇ ਹਾਂ, ਲੋਕ ਪਰਲੋਕ ਹੈ। ਇਹ ਲੋਕ ਦੇ ਜਿੰਨੇ ਸੁੱਖ ਤੇ ਪਰਲੋਕ ਦੇ ਸੁੱਖ ਆਪ ਜੀ ਦੇ ਇੱਕ ਕੇਸ ਦੇ ਬਰਾਬਰ ਨੇ। ਦੀਨ ਦੁਨੀਆ ਦਰਦ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਜਗਤਾਰ ਮੁਏ ਜਾਰ ਮਾਂ। ਭਾਈ ਨੰਦ ਲਾਲ ਜੀ ਦਾ ਬਚਨ ਹੈ ਕਿ ਇਹ ਦੀਨ ਦੁਨੀਆ ਲੋਕ ਪਰਲੋਕ ਆਪ ਦੇ ਇੱਕ ਕੇਸ ਦੀ ਵੀ ਬਰਾਬਰੀ ਨਹੀਂ ਕਰ ਸਕਦੇ। ਇਹ ਉਹ ਤੋਂ ਵੀ ਉੱਪਰ ਹੈ, ਲੋਕ ਪਰਲੋਕ ਦੇ ਸੁੱਖਾਂ ਤੋਂ ਵੀ ਉੱਪਰ ਨੇ ਬਖਸ਼ਿਸ਼ਾਂ ਰਹਿਮਤਾਂ। ਤੇ ਪੀਰ ਬੁੱਧੂ ਸ਼ਾਹ ਨੇ ਜਦੋਂ ਇਹ ਸਤਿਗੁਰੂ ਕੋਲੋਂ ਬਖਸ਼ਿਸ਼ਾਂ ਲਈਆਂ ਨਾ, ਸਤਿਗੁਰੂ ਨੇ ਦਸਤਾਰ ਦੇ ਦਿੱਤੀ ਅੱਧੀ ਇਹ, ਫਿਰ ਕੰਘਾ ਦੇ ਦਿੱਤਾ ਸਤਿਗੁਰੂ ਨੇ, ਜੋ ਮਹਾਰਾਜ ਕੇਸਾਂ 'ਚ ਕਰ ਰਹੇ ਨੇ, ਉਹ ਕੰਘੇ ਦੇ ਵਿੱਚ ਕੇਸ ਅੜੇ ਹੋਏ ਨੇ, ਉਹ ਕੇਸ ਵੀ ਪੀਰ ਬੁੱਧੂ ਸ਼ਾਹ ਨੂੰ ਦੇ ਦਿੱਤੇ। ਛੋਟੀ ਕਿਰਪਾਨ ਜਿਹਨੂੰ ਆਪਾਂ ਤਲਵਾਰ ਜਾਂ ਸ੍ਰੀ ਸਾਹਿਬ ਕਹਿ ਲਈਏ, ਉਹ ਵੀ ਬਖਸ਼ ਦਿੱਤੀ। ਪੀਰ ਬੁੱਧੂ ਸ਼ਾਹ ਨੇ ਸਾਰਾ ਕੁਝ ਲੈ ਕੇ ਪਹਿਲਾਂ ਭਾਵਨਾ ਨਾਲ ਮੱਥੇ ਨੂੰ ਲਾਇਆ ਕਿ ਗੁਰੂ ਦੀਆਂ ਬਖਸ਼ਿਸ਼ਾਂ ਨੇ, ਫਿਰ ਇਹਨੇ ਸਿਰ ਤੇ ਰੱਖੀਆਂ ਚੀਜ਼ਾਂ। ਬਹੁਤ ਖੁਸ਼ ਪ੍ਰਸੰਨ ਹੋਇਆ ਕਿ ਸਭ ਤੋਂ ਵੱਡੀ ਦਾਤ ਹੈ ਇਹ ਜੋ ਗੁਰੂ ਜੀ ਨੇ ਮੈਨੂੰ ਬਖਸ਼ ਦਿੱਤੀ। ਪੀਰ ਬੁੱਧੂ ਸ਼ਾਹ ਸਮਝਦਾ ਕਿ ਸਭ ਤੋਂ ਵੱਡੀ ਦਾਤ ਹੈ, ਇਹ ਤੋਂ ਵੱਡੀ ਦਾਤ ਕੋਈ ਨਹੀਂ ਹੋ ਸਕਦੀ, ਸਭ ਤੋਂ ਵੱਡੀ ਦਾਤ। ਇਸ ਕਰਕੇ ਪੀਰ ਜੀ ਇਹ ਬਖਸ਼ਿਸ਼ਾਂ ਲੈ ਕੇ ਬਹੁਤ ਖੁਸ਼ ਹੋ ਗਏ।